ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਆਪਾਂ ਰੂਪ ਮਸ਼ੀਨ ਦਾ ਇੰਜਣ ਦਾ ਪੰਪ ਖੋਲ੍ਹਿਆ ਵਾ ਸੀ, ਡੀਜ਼ਲ ਪੰਪ। ਤੇ ਜਦੋਂ ਆਪਾਂ ਨੇ ਇੰਜਣ ਰੱਖਿਆ ਨਾ ਮਸ਼ੀਨ ਤੇ, ਉਦੋਂ ਆਪਾਂ ਨੇ ਥੋੜ੍ਹਾ ਜਿਹਾ ਕੰਮ ਕਰਵਾਇਆ ਸੀ ਪੰਪ ਦਾ। ਤੇ ਸੀਜ਼ਨ 'ਚ ਜਦੋਂ ਮਸ਼ੀਨ ਚੱਲੀ ਤਾਂ ਐਵਰੇਜ ਕੱਢ ਕੇ ਦੇਖੀ ਆਪਾਂ ਨੇ, ਇਹਨੇ ਨਾ ਡੀਜ਼ਲ ਵੱਧ ਖਾਧਾ ਇੰਜਣ ਨੇ। ਫਿਰ ਮੈਂ ਚੱਲਦੇ ਸੀਜ਼ਨ 'ਚ ਵੀ ਇੱਕ ਵਾਰ ਜਿਹਨਾਂ ਤੋਂ ਆਪਾਂ ਨੇ ਪੰਪ ਦਾ ਕੰਮ ਕਰਵਾਇਆ ਫੋਨ ਕੀਤਾ, ਉਹ ਆ ਕੇ ਥੋੜ੍ਹਾ ਜਿਹਾ ਪੰਪ ਤੋਂ ਤੇਲ ਦੀ ਸੈਟਿੰਗ ਕਰ ਗਏ ਸੀ। ਤੇ ਮੈਨੂੰ ਕਹਿੰਦੇ ਫਿਰ ਤੂੰ ਦੱਸ ਦੀ ਜੇ ਇੱਥੇ ਠੀਕ ਖਾਧਾ, ਜੇ ਵੱਧ ਖਾਧਾ ਤਾਂ ਆਪਾਂ ਇਹਨੂੰ ਫਿਰ ਸੀਜ਼ਨ ਤੋਂ ਬਾਅਦ ਇਹਦਾ ਪੰਪ ਦੁਕਾਨ 'ਤੇ ਲੈ ਜਾਂਗੇ, ਉੱਥੇ ਸੈਟਿੰਗ ਕਰਨੀ ਪਊਗੀ ਮਸ਼ੀਨ 'ਤੇ। ਤੇ ਆਪਾਂ ਨੇ ਬਾਈ ਫਿਰ ਸੀਜ਼ਨ ਤੋਂ ਬਾਅਦ ਹੁਣ ਫੋਨ ਕਰਤਾ ਸੀ, ਉਹ ਆ ਕੇ ਪੰਪ ਖੋਲ੍ਹ ਕੇ ਆਪੇ ਆ ਕੇ ਲੈ ਗਏ ਸੀ। ਦੇਖੋ ਤੁਸੀਂ ਕਿੰਨੇ ਵਧੀਆ ਬੰਦੇ ਨੇ। ਤੇ ਮੈਨੂੰ ਕਹਿੰਦੇ ਤੂੰ ਨਹੀਂ ਟੈਨਸ਼ਨ ਲੈਣੀ, ਅਸੀਂ ਆਪ ਹੀ ਆ ਕੇ ਪੰਪ ਖੋਲ੍ਹ ਕੇ ਲੈ ਜਾਣਾ। ਤੇ ਅੱਜ ਬਾਈ ਪੰਪ ਫਿੱਟ ਕਰਨ ਆ ਰਹੇ ਨੇ ਤੇ ਆਪਾਂ ਨਾਲ ਫਿੱਟ ਕਰਵਾਉਂਦੇ ਆ, ਕਸਾਉਂਦੇ ਆ ਪੰਪ। ਤੇ ਇੱਧਰ ਆਪਾਂ ਨੇ ਸਟਾਰ ਮਸ਼ੀਨ ਇੱਕ ਵੇਚਤੀ ਬਾਈ, ਦੋ ਰਹਿ ਗਈਆਂ ਆਪਣੇ ਕੋਲ ਮਸ਼ੀਨਾਂ। ਮਸ਼ੀਨ ਆਪਾਂ ਨੇ ਤਾਂ ਵੇਚਤੀ ਇੱਕ ਬਾਈ, ਤੇ ਹੁਣ ਕੰਮ ਤਾਂ ਦੇਖੋ ਤੁਸੀਂ ਦਿਨ ਪਰ ਦਿਨ ਘਟਦਾ ਹੀ ਜਾਂਦਾ, ਤਾਂ ਕਰਕੇ ਆਪਾਂ ਨੇ ਮਸ਼ੀਨ ਇੱਕ ਵੇਚਤੀ, ਦੋ ਵਾਧੂ ਨੇ। ਤੇ ਆਪਾਂ ਹੁਣ ਪੰਪ ਕਸਾ ਦਈਏ, ਪੰਪ ਲੈ ਕੇ ਆ ਰਹੇ ਨੇ। ਪੰਪ ਲੈ ਆਂਦਾ ਬਾਈ ਨੇ ਤੇ ਆਪਾਂ ਹੁਣ ਕਰੀਏ ਫਿੱਟ। ਆਵਾਂ ਫਿਰ ਇੱਧਰ। ਤੇ ਹੁਣ ਹਨੇਰਾ ਪੈਂਦਾ ਹਨਾ, ਹਨੇਰਾ। ਤੇ ਆਪਾਂ ਹੁਣ ਬਾਈ ਇਹਦਾ ਪੰਪ ਦਾ ਟਾਈਮ ਚੈੱਕ ਕਰੀਏ। ਟਾਈਮ ਚੈੱਕ ਕਰਕੇ ਫਿਰ ਕਰਦੇ ਹਾਂ।
ਲੈ ਮੂਹਰੇ ਪਾਸੇ ਲਾਈਟ ਮਾਰ ਦੇ, ਕਟਰ ਸਹੀ ਜਾਂਦੀ ਆ ਬਈ।
ਇੱਕ ਮਿੰਟ, ਹਨੇਰਾ ਬਹੁਤ ਪੈਂਦਾ ਉਰੇ।
ਦੇਖਦਾ ਮੂਹਰੇ
ਹਾਂ, ਕਟਰ ਇੱਥੇ ਗਿਆ ਬਸ। ਇਹ ਉਰੀ ਹੈ, ਉਰੀ ਹੈ।
ਵਿੱਚ ਬਹਿ ਗਿਆ ਪੰਪ?
ਨਾ, ਬੈਠਿਆ ਨਹੀਂ ਹੈਗਾ ਹਲੇ ਗਰਾਰੀ 'ਚ।
ਗਰਾਰੀ ਗਰਾਰੀ ਖੜ ਜਾ ਫਿਰ।
ਇੱਥੇ ਖੜਾ। ਇਹ ਹਾਂ, ਕਟਰ ਤਾਂ ਇੱਥੇ ਹੀ ਸੇਧ 'ਚ ਹੈ। ਹਾਂ, ਆਹੀ ਆਹੀ ਇੱਥੇ ਹੀ, ਬਸ ਇੱਥੇ ਹੀ ਕਟਰ ਹੈ। ਟਾਈਮ ਬਿਲਕੁਲ ਸਹੀ ਹੈ, ਇੱਥੇ ਸੈਲਫ ਮਾਰੇਗਾ ਪਹਿਲੇ ਝੂਟੇ ਸਟਾਰਟ ਹੋ ਇੰਜਣ।
ਇੱਕ ਮਿੰਟ।
ਇਹ
ਕਟਰ ਐ ਪੂਰੀ ਸੈਂਟਰ ਜਾ ਰਹੀ ਆ।
ਹਾਂ, ਬਸ ਐਨ ਪੈ ਗਈ, ਬਸ ਕਟਰ 'ਚ ਪੈ ਗਿਆ।
ਬਹਿ ਗਿਆ।
ਹਾਂ।
ਬਸ ਠੀਕ ਹੈ। ਇੱਕ ਮਿੰਟ ਖੜ੍ਹ। ਹੈਲੋ, ਹਾਂਜੀ, ਕੀ ਹਾਲ ਆ? ਕੀ ਹਾਲ ਆ? ਕਿੱਥੇ ਆ?
ਤੇ ਆਪਾਂ ਪੰਪ ਦੀ ਉਹ ਸਾਫਟ ਪਾਉਣ ਲੱਗੇ ਆ ਕਟਰ
ਅੱਛਾ।
ਗਰਾਰੀ 'ਚ।
ਉਹ ਨਹੀਂ, ਬਸ ਮੈਂ ਤਾਂ ਪੰਪ ਕਰਦਾ ਨਾ।
ਮੈਂ ਕਹਿੰਦਾ ਬੜੀ ਬੈਟਰੀ ਲੈ ਕੇ ਆਉਂਦੇ ਯਾਰ, ਕਟਰ 'ਚ ਤਾਂ ਪੈ ਗਿਆ।
ਨਾ, ਉਹ ਕਹਿੰਦਾ ਨਹੀਂ ਕੋਈ ਗੱਲ ਨਹੀਂ ਵੀ ਮੈਂ ਤੈਨੂੰ ਬਿਠਾ ਕੇ ਦੱਸੂਗੀ ਕਿਸੇ ਦਿਨ ਵੀ ਗਾਉਣਾ। ਲੋਕ ਤੁਹਾਡੀ ਗੱਲ ਮੰਨੀ ਹੈ?
ਮੰਨਦੇ ਕਿੱਥੇ ਨੇ, ਕਹਿੰਦੇ ਯਾਰ ਇਹ ਤਾਂ ਘੱਟ ਖਾਂਦਾ। ਮੈਂ ਸਾਨੂੰ ਨਹੀਂ ਪਤਾ ਯਾਰ ਇਹ ਘੱਟ ਖਾਂਦਾ, ਸਾਡੇ ਲਈ ਤਾਂ ਬਹੁਤ ਤੇਲ ਖਾਧਾ ਇਹਨੇ। ਆਹ ਦਹੀਂ ਮਾੜੀ ਜਿਹੀ ਮੈਨੂੰ ਪੇਸ਼ ਕਰ ਦਈ।
ਲੈ ਵੀ।
ਬਸ ਉਹ ਤਾਂ ਪਈ। ਲੜ ਲੜ ਨੂੰ ਮੈਂ ਇੱਕ ਦਿਨ ਕਿਹਾ, ਮੈਂ ਫਿਰ ਤੂੰ ਚੱਕ ਲੈ ਪੰਪ, ਆਪਾਂ ਕਰਾ ਲੈਂਦੇ ਹਾਂ।
ਹੂੰ।
ਫੇਰ ਉਹਨੇ ਅੰਕਲ ਨੂੰ ਫੋਨ ਕਰਿਆ ਹੁਣ, ਕਹਿੰਦਾ ਨਹੀਂ ਅਸੀਂ ਉਹ ਕੱਸ ਕੇ ਜਾਵਾਂਗੇ।
ਹੂੰ। ਅੱਛਾ।
ਕਹਿੰਦਾ ਗੋਟੀ ਛੋਟੀ ਤਾਂ ਹੀ ਲੈ ਆਏ ਤੁਸੀਂ ਇਹ।
ਹੁੰਦੀ ਤਾਂ 12 ਦੀ ਉਹ ਆ।
ਆ ਨਾ ਲੰਬਾਈ 'ਚ ਕਹਿਣਾ।
ਦੇਖੀ ਉਹਨਾਂ ਦੀ ਗੋਟੀ ਯਾਰ, ਇੱਕ ਜਲੀ ਜੀ ਗੋਟੀ ਤਾਂ ਨਹੀਂ ਪਈ ਕੋਈ ਬੈਲਟ ਜੀ ਕਰੀ ਹੋਈ?
ਨਾ।
ਫਿਰ ਤੇਰੇ ਕੋਲ ਹੁਣ 12 ਦਾ ਟੀ ਪਾਨਾ ਹੈਗਾ?
12 ਦਾ ਟੀ ਪਾਨਾ ਤਾਂ ਨਹੀਂ ਹੋਣਾ ਯਾਰ।
ਫਿਰ ਇਹ ਯਾਰ ਹੁਣ 12 ਦੀ ਪਤਲੀ ਗੋਟੀ ਨਾਲ ਕਸੀ ਜਾਊਗੀ ਫਿਰ।
ਹੋਰ ਪਤਲੀ ਗੋਟੀ ਨਾਲ ਕਸੀ ਜਾਊ। ਆ ਵੀ ਗੋਟੀ ਕਸਾਈ ਹੋਈ ਆ ਮੂਹਰੋਂ ਉਹਦੀ ਤਗੜੀ।
ਤੇਲ ਹੁਣ
ਉਹ ਅੰਕਲ ਤਾਂ ਨਹੀਂ ਲੈ ਕੇ ਆਇਆ ਉਹ ਨਾਲ?
ਹੈ?
ਉਹਨਾਂ ਕੋਲ ਤਾਂ ਨਹੀਂ ਹੈ?
ਨਾ, 12 ਦਾ ਪਤਲਾ ਸੌਦਾ ਪਊ ਇਹਨੂੰ ਤਾਂ।
ਹੁਣ ਮੈਨੂੰ ਇੱਥੇ ਐਂ ਲੱਗਦਾ ਇਹਦੇ ਨਟ ਚਾੜਿਆ ਤਾਂ ਹੈਗਾ ਨਹੀਂ, ਟੇਢਾ ਜਿਹਾ ਚਾੜਤਾ ਮੈਨੂੰ ਲੱਗਦਾ।
ਨਟ ਨਹੀਂ ਟੇਢਾ ਚੜਿਆ ਹੋਣਾ, ਇਹ ਬਸ ਗਾਹਾਂ ਜਾਂਦੀ ਨਹੀਂ ਹੋਣੀ। ਦੇਖਦੀ ਟੱਕਰ ਲੱਗਦੀ ਹੋਣੀ ਆ।
ਹੋਰ ਆ ਕਿਨਾਰੀ ਲੱਗਣ ਲੱਗ ਗਈ ਦੀ ਫਰਾਤੇ ਕੱਟਣਾ ਲਾ ਫੜ ਕੇ ਮੜੇ।
ਨਾ ਨਾ, ਇਹ ਉਹ ਲੈ ਕੇ ਆਉਣੀ ਦੀ।
ਹਾਂ। ਨਾ, ਇਹਨੂੰ ਲਾਲ ਨਾ ਕੱਟੇ ਤੇ ਕੋਈ ਚੱਕਰ ਨਹੀਂ ਹੈਗਾ ਇਹਨੂੰ। ਮਾੜਾ ਜਿਹਾ ਦੋ ਕੁ ਸੂਤ ਕੱਟ ਲੱਗੂਗਾ, ਫੇਰ ਵੀ ਕੰਮ ਦੇ ਦਿੰਦੀ ਆ ਇਹ। ਇਹਦਾ ਪਤਲੀ ਦਾ ਕੋਈ ਨੁਕਸਾਨ ਤਾਂ ਹੈ ਨਹੀਂ ਇਹਦਾ ਕੋਈ।
ਚੱਲ ਲਾ ਦੇ। ਬੋਦੀ ਹੋ ਜਾਣਾ ਇਹਨੇ।
ਉਹ ਬੋਦੀ ਨਹੀਂ ਹੁੰਦੀ, ਬਥੇਰੀ ਮੋਟੀ ਹੈ ਇਹ। ਆ ਦੇਖ, ਇੱਥੋਂ ਦਾ ਇਹ ਇੱਥੇ ਤੱਕ ਮੋਟੀ ਹੈ ਬਥੇਰੀ, ਐਂ ਤਾਂ ਮੈਨੂੰ ਪਤਾ।
ਤੇਰੇ ਕੋਲ ਦੇਖ ਲੈ 12 ਕੋਈ ਪਤਲੀ ਚੀਜ਼ ਪਈ ਆ। ਉਹ ਹੈਗਾ ਸਕੂਟਰ ਨੂੰ ਜਿਹੜਾ ਪਲੱਗ ਪਾਣਾ ਹੀ ਲਾਉਂਦੇ ਹੁੰਦੇ, ਉਹ ਹੈਗਾ।
ਇਹ ਚਾੜਦਾ ਨਹੀਂ। ਇਹਨੂੰ ਫੜ ਕੇ ਮਾੜਾ ਜਿਹਾ ਕੱਟ ਲਾ ਦੇਣਾ। ਇਹ ਤਾਂ ਬਹੁਤ ਚੌੜੀ ਆ, ਵਿਚਾਲੋਂ ਆਹ ਚੀਜ਼ ਤੇ ਇਹਦੀ ਇੱਥੋਂ ਵਾਲੀ।
ਚੱਲ ਲਾ ਲਾ ਫਿਰ, ਦੇਖ ਲੈਂਦੇ ਕੀ ਕਹਿੰਦਾ।
ਹੋਰ ਹੁਣ ਤਾਂ ਬਥੇਰੀ ਲੰਬੀ ਹੋ ਗਈ।
ਕੰਮ ਤਾਂ ਦੇਈ ਜਾਊ ਕਦੇ ਭੈਣ ਦੀ ਲੜ ਕੇ।
ਨਹੀਂ, ਕੰਮ ਤਾਂ ਦੇ ਬਲੇ ਵੀ ਨਾਲ ਲੱਗਦੀ ਹੈ ਸਾਲੀ। ਦੇਖ ਲੈ, ਨਾਲੇ ਦੋ ਸੂਤ ਕੱਟ ਲਾਤਾ ਉਹ ਵੀ। ਅੰਦਰੋਂ ਤਾਂ ਇਹ ਬਥੇਰੀ ਮੋਟੀ ਹੁੰਦੀ ਆ, ਜਿੰਨਾ ਮਰਜ਼ੀ 13 ਦੇ ਨਟ ਨੂੰ ਨਾ 12 ਦੇ ਨਟ ਨੂੰ ਕਿੰਨਾ ਕੁ ਜ਼ੋਰ ਮਾਰ ਲੇਗਾ।
ਗਿਆ ਟੈਂਕੀ 'ਚ ਤੇਲ ਵਾਪਸ ਕਿ ਨਹੀਂ? ਟੈਂਕੀ 'ਚ ਤੇਲ
ਟੈਂਕੀ ਜਵਾਬ ਵਾਪਸ ਗਿਆ ਨਹੀਂ ਮਿਲਦਾ, ਨਹੀਂ ਥੋੜਾ ਧੜਾਕਾ ਜਿਹਾ ਸੁਣਦਾ।
ਜਾਊਗਾ ਬਾਹਰ ਕਰ ਕੋਟੀ। ਆ ਨਟ ਕੱਸਿਆ ਗਿਆ ਵੀਰੇ ਤੇਰਾ ਵਿੱਚ ਵਾਲਾ ਪੂਰਾ?
ਹਾਂ, ਹੁਣ ਦੇਖੀ ਤੂੰ ਉਹ ਮਾਰ ਕੇ ਦੇਖ ਲੈ ਇਹਨੂੰ।
ਬਸ ਬਸ ਬਹੁਤ ਆ ਤਾਂ। ਦੇਖੀ ਪੱਖੇ ਕੋਲੋਂ ਸਮਾਨ ਪਰਾਂ ਕਰ ਲਾ ਮਾੜਾ ਜਿਹਾ ਹੁਣ।
ਹੂੰ।
ਤੂੰ ਅਰਥ ਲਾ ਕੇ ਸਲਫ ਮਾਰਦਾ, ਪਾਈਪਾਂ ਰਾਹੀਂ ਤੇਲ ਕੱਢ ਦਈਏ ਮਾੜਾ ਜਿਹਾ ਆਪਾਂ।
ਹਾਂ, ਮਾਰ ਰਹੇ।
ਫਿਰ ਆਪਾਂ ਨਟ ਨੁਟ ਪੱਕੇ ਕਰ ਦਾਂਗੇ।
ਕਿਸੇ ਤਾਂ ਗਿਆ ਸੈੱਟ।
ਅੱਛਾ, ਪਲੇਟ ਦਾ ਪਾ ਦੇ ਚਾਹੇ, ਇੱਥੋਂ ਕਿਹੜਾ ਕੁਝ ਹਿਲਾਉਣਾ ਫਿਰ।
ਪਲੇਟ ਇਹ ਧੋ ਕੇ ਲੈ ਕੇ ਆਉਣਾ ਪਊ 10 ਮਿੰਟ।
ਅੱਛਾ, ਚੱਲ ਫਿਰ ਸਲਫ ਮਾਰ ਲੈਂਦੇ।
ਭੈਣ ਚੋਦ ਕੂੜਾ ਜਿਹਾ ਨਾ ਬਚਾ ਦੇ ਇੱਧਰ। ਮਾੜੀ ਜਿਹੀ ਊਂ ਫਸਾ ਦਿੰਦੇ ਵਿੱਚ। ਗਰਦ ਪਈ ਇਹ ਚ ਬਹੁਤ ਪਲੇਟ 'ਚ।
ਡੀਜ਼ਲ ਨਾਲ ਧੋ ਕੇ ਲਾਵਾਂਗੇ।
ਹੂੰ। ਹਾਲੇ ਕਿਹੜਾ ਪਰ ਸਟਾਰਟ ਹੋਣ ਲੱਗਿਆ ਇਹ। ਸੈਲਫ ਰਾਉਂਡ ਦਬਾ ਦਿੰਦੇ ਆ, ਤੇਲ ਆ ਜੂ।
ਹਾਂ, ਇਹਦਾ ਖੁੱਲਾ ਛੱਡ ਦੇ, ਕੋਈ ਚੱਕਰ ਨਹੀਂ ਉਹਨੂੰ।
ਨਾ ਠੀਕ ਆ। ਉਹ ਤਾਂ ਖੁੱਲ੍ਹਾ ਹੀ ਆ।
ਉੱਪਰ ਤਾਂ ਨਹੀਂ ਕੋਈ ਪਾਈਪ ਢਿੱਲੀ ਕਰੀ ਹੋਈ?
ਨਾ, ਮੈਂ ਇੱਥੋਂ ਤਾਂ ਪਰੇ ਆ ਪੱਖੇ ਤੋਂ।
ਬਸ ਠੀਕ ਹੈ।
ਬਾਈ ਪੰਪ ਕੱਸਤਾ ਆਪਾਂ ਨੇ, ਅੰਕਲ ਸਾਡੇ ਆ ਗਏ ਹੁਣ, ਕਹਿੰਦੇ ਟਾਈਮ ਸੈੱਟ ਕਰਦੇ ਆਪਾਂ। ਹਨੇਰਾ ਪੈਂਦਾ ਉਰੇ ਨਾ।
ਕੋਈ
ਪੇਚਕਸ ਫੜਾਈ ਸਾਰੇ ਇੱਥੋਂ ਯਾਰ। ਚੱਕ ਲਿਆ।
ਬਾ ਹੋ ਗਈ ਮੈਨੂੰ ਲੱਗਦਾ ਬੈਲਟ ਢਿੱਲੀ, ਹੋਰ ਪਿੱਛੇ ਨੂੰ ਧੱਕ ਦੂੰਗਾ ਮਾੜਾ ਜਿਹਾ ਇੱਕ। ਇਹ ਸਾਲਾ ਕਲੰਪ ਜਿਹਾ ਮੈਂ ਅਲਟਰਨੇਟਰ ਪਿਆ ਉੱਥੇ ਉਹੀ ਲਾਉਣਾ।
ਕਿਆ ਜੁਗਾੜ ਬਣਦਾ ਹੈ?
ਹੋਰ ਉੱਪਰ ਦੀ ਇਹ ਬਣਾ ਕੇ ਪਾਇਆ।
ਉਰੇ ਆ ਕੇ ਕੁੱਤੀ
ਨਾ ਉੱਥੇ ਉਧਰੋਂ ਤੁਰਨਾ ਤੇ ਜੀ ਅਲਟਰਨੇਟਰ ਕਰੰਟ ਛੱਡ ਗਿਆ। ਮੈਂ ਚੱਲ ਰਾਤ ਨੂੰ ਲਾਈਟਾਂ ਲੂਟਾਂ ਲਾਉਣੀਆਂ ਪੈਣਗੀਆਂ, ਅਲਟਰਨੇਟਰ ਬਦਲ ਲਾ। ਇੱਥੇ ਆ ਇਹ ਤੇ ਕੰਨ ਜੇ ਤੇ ਇੱਥੇ ਜਦ ਨਟ ਕੱਸਣ ਲੱਗਿਆ ਉੱਪਰਲਾ ਜਦ ਜ਼ੋਰ ਮਾਰਤਾ, ਉਹ ਹੱਥ 'ਚ ਆ ਗਿਆ ਉਹਦੇ।
ਲੋਲੀ ਹੋਣਾ
ਅਲਮੋਨੀਅਮ ਦਾ ਹੁੰਦਾ ਹੋਰ। ਬਸ ਧੱਕ ਦੋ ਧੱਕ ਦੋ ਹੋ ਜਾਣਾ ਇਹਨੇ। ਆ ਮੂਹਰਲਾ ਢਿੱਲਾ ਕਰ ਲਓ ਨਹੀਂ ਮਾੜਾ ਜਿਹਾ ਨਾ, ਕਲੰਪ ਜੇ ਨੇ ਕੁੱਟਿਆ ਹੋਊ ਇਹ।
ਫੜਾ ਫੜਾਈ। ਲੈਣਾ ਫੜਾ। ਚੱਕ। ਮੈਂ 12 ਦੀ ਗੋਟੀ ਦੇ। ਲੈ ਲੈ ਲੈ, ਲੰਬੀ ਦੇ ਦੇ।
ਹਾਂ, ਇਹ ਮਾਰਦੇ ਨੂੰ ਮਾਰਦੇ।
ਯਾਰ ਇਹ ਢਿੱਲੇ ਚਾਰੇ ਨਾੜਾ
ਕਰਦੇ।
ਕਰਦਾ ਹੀ ਰਾਡ ਬੜੀ ਆ ਨਾ। ਨਾ ਨਾ, ਲੋੜ ਨਹੀਂ। ਇਹ ਵੀ ਨਾ ਖੋਲਣੇ ਚਾਹੀਦੇ ਨੇ।
ਉਧਰੋਂ ਤਾਂ ਟੱਕ ਤੇ ਹੀ ਸੈੱਟ ਕਰਿਆ ਨਾ, ਜਿੱਥੇ ਟੱਕ ਲੱਗਿਆ ਉਹਦੀ।
ਹਾਂ ਵੀਰੇ, ਹਾਂ ਜੀ, ਹਾਂ ਜੀ।
ਉਹਦਾ ਪੈਪੇ ਚੜਦੇ ਨੇ।
ਅੱਛਾ।
ਜੇ ਟੱਕ ਤੋੜ ਹੋਵੇ ਪੈਪ ਨਹੀਂ ਚੜਦੇ, ਇਹ ਬਹੁਤ ਹਾਰਡ ਪੈਪਾਂ ਨੇ।
ਹਾਂ,
ਨਹੀਂ ਪਈ ਗੱਲ
ਤੇ ਜੇ ਪਏਗਾ ਫੜਾ ਦੇ।
ਨਾ ਕੋਈ ਨਹੀਂ। ਰਾੜ ਬੜੀ ਹੁੰਦੀ ਨੇ, ਗੋਲੀ ਰਾੜ।
ਤੁਸੀਂ ਹੈਗੀ ਮੇਰੇ ਕੋਲ।
ਤੂੰ ਕਿੱਥੇ ਹੈ?
ਗੱਡੀ ਜੀ ਦੀ।
ਫਰ ਖੋਲਣੇ, ਫਰ ਖੋਲ ਨਹੀਂ, ਚਾਰ ਨਟ ਨੇ।
ਕੋਈ ਨਹੀਂ ਆਏ ਫਰਕ ਨਹੀਂ।
ਹੁਣ ਦੱਸੋ ਜੀ ਕੀ ਕਰਾਂ ਮੈਂ?
ਹੁਣ ਤੂੰ ਲਾਈਟ ਕਿੱਥੇ, ਬੈਟਰੀ?
ਉਹ ਵੀਰੇ ਉਹਦੀ ਹੈ।
ਉਹ ਆਹੀ ਹੈ, ਉਹ ਦੂਜੀ ਦੀ।
ਉਹ ਤਾਂ ਡਾਊਨ ਹੋ ਗਈ ਹਲੇ ਜਮੀ।
ਤੇਰਾ ਮੋਬਾਈਲ ਬਣਾ ਗੁੱਟ ਦਾ 12 ਦੀ।
12 ਦੀ ਹੋਈ।
ਇਹ ਤਾਂ ਰਾੜਾ ਗਲਤ ਪਏ ਨੇ। ਦੇ ਮੋਬਾਈਲ।
ਰੈਚੜ ਦੀ ਵੀ ਨਹੀਂ ਲੋੜ ਹੈ।
ਸਮਝ
ਹਾਂ ਜੀ।
ਦੇਖੋ ਚ
ਹਾਂ ਜੀ, ਉਹ ਦਿੰਦਾ ਹੀ।
ਇਹ ਮਾੜਾ ਮੁਰੇ ਮਾਰ ਜੋੜਾ ਇਹ ਗਲਤ ਹੁਣ।
ਦਿੰਦਾ ਹੀ ਤੁਹਾਨੂੰ।
ਇਹ ਹੁਣ ਮਾੜੇ।
ਚੱਲਾਂ ਹੀ।
ਚਲ ਮਾੜੇ।
ਖੜ੍ਹ ਜਾ।
ਦੇਖੋ ਜੀ ਕਿੰਨਾ ਕਰਨਾ।
ਬਸ ਬਸ।
ਬਹੁਤ ਹੈ ਜੀ।
ਇੱਥੇ ਕਰ ਦੇ। ਹਾਂ।
ਲੈ।
ਆ ਪੱਖਾ ਕੋਈ।
ਮਾੜਾ ਫਰ ਨੂੰ ਕਿਹੜਾ ਇਹਦੇ।
ਚਲੋ।
ਹਾਂ, ਇੱਥੋਂ।
ਚੱਲ ਚੱਲ।
ਚੱਲ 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 ਜੀ।
ਇੱਧਰ ਦੋ।
ਉਧਰੋਂ ਪਿੱਛੇ ਕਰ ਲਓ, ਟੇਪਰ ਜੀ ਚ ਕਰ ਦਿਓ ਇਹਦੀ। ਹਾਂ ਹਾਂ ਹਾਂ, ਇੱਧਰ ਨੂੰ ਕਰਕੇ। ਚੱਲ ਹੁਣ ਤਾਰ ਦੋ। ਵਾਹ ਸਾਲਾ ਡੂੰਘੀ। ਚੱਲ।
ਚੱਲ ਨਟ ਟਾਈਟ ਕਰ ਦੇ, ਥੋੜਾ ਕਰ ਦੇ ਕੋਈ। ਹੂੰ।
ਪਹਿਲਾਂ ਸਟਾਰਟ ਕਰਕੇ ਫੇਰ ਹੀ ਲਾ ਲਾਂਗੇ ਪਲੇਟ ਜੀ ਨਾ।
ਹੂੰ ਹੂੰ ਹੂੰ
ਇਹਨੂੰ ਇੱਧਰ ਹੀ ਰੱਖ ਲਈ ਪਲੇਟ ਜੀ ਨੂੰ, ਸਾਲਾ ਗਰਦਨ ਨਾ ਪੈ ਜੇ ਇਹ 'ਚ।
ਨਹੀਂ ਪੈਂਦੀ। ਲੈ ਪਲੇਟ ਨੂੰ ਫੜਾ ਦੇ। ਲੈ ਪਲੇਟ। ਚੱਲ ਮੈਂ ਟੈਸਟ ਕਰ।
ਕਰ ਦੇ ਵੀਰੇ ਸਟਾਰਟ।
ਕੱਪੜਾ। ਮੈਂ ਸਰ ਬਣੀ।
ਸਹੀ ਹੈ ਇੱਥੇ?
ਹੂੰ ਹੁਣ ਬੋਲਦਾ ਨਹੀਂ।
ਇੱਥੇ ਠੀਕ ਆ ਨਾ? ਉੱਥੇ ਤਾਂ ਗੁੰਗਾ ਜਿਹਾ ਤੀ। ਕਰ ਦੋ ਬੰਦ ਵਾ ਇੱਧਰ ਹੀ।
ਸਾਹਿਬ ਕਰੀ 18 ਚਾਬੀਆਂ ਪੂਰੀਆਂ।
ਕਿੰਨੀਆਂ ਹੈਗੀਆਂ?
18।
ਗੋਟੀਆਂ ਨੇ?
ਹਾਂ।
1, 2, 3, 4, 5, 6, 7, 8, 9, 10, 11, 12, 13।
ਆ ਚੱਕ ਲਈ ਗੋਟੀ ਸਿੱਟੀ ਵਾਲੀ। ਕਸਮ ਆ ਸਰਜੂ।
ਕਰਾ ਤਾ ਯਾਰ। ਚੱਲ ਹੋਰ ਤਾਂ ਮੈਂ ਕਰ
14, 15 ਹੋਈਆਂ ਨੇ ਬਾਬੇ। 16, 17, 18, ਤਿੰਨ ਤੇਰੇ ਲਵੇ ਨੇ।
ਬਾਈ ਇਹਦੇ ਕੋਲ ਨਾ।
ਇਹ ਵੀਰੇ ਨੇ ਉਦਣ ਕਹਿੰਦਾ ਟਾਈਮ ਦਾ ਕਹਿੰਦਾ ਫਰਕ ਪਊਗਾ।
4, 19 ਹੋ ਗਈਆਂ। ਨਾ, 19 ਹੋ ਗਈਆਂ ਮੈਂ ਕਹਿੰਦਾ।
ਇੰਨੀ ਕਿਵੇਂ ਹੋ ਗਈਆਂ?
ਚਾਰ ਨੇ ਇਹਦੇ ਕੋਲ ਜੁਆਇੰਟ ਜੀ, ਦੋ ਤਿੰਨ ਢਾਈ ਹੋ ਗਏ, ਇੱਕ ਗੋਟੀ, ਚਾਰ।
ਇੱਕ ਰਾੜ ਪੂਰੀ ਨਹੀਂ ਪੂਰੀ ਦੀ ਨਾ।
ਤੇ
ਇਹਦੇ ਵਿੱਚ ਛੋਟੀ ਰਾੜ ਚ ਇੱਕ ਰਾੜ ਪੈ ਜਾਣੀ ਆ।
ਚੱਲ ਤੂੰ ਯਾਰ, ਆਪਦੀਆਂ ਚਾਬੀਆਂ ਪਾਨੇ ਪੂਰੇ ਕਰ ਲਈ ਭਰਾਵਾ।
ਅਸੀਂ ਛੱਡ ਗਏ ਨਹੀਂ ਆਂਦੇ ਕਿਤੇ ਭਾਵੇਂ।
ਹਾਂ, ਇੰਡੀਕੇਟਰ ਲਾਏ ਨਹੀਂ ਹੁਣ ਇਹ।
ਲਾਈਟਾਂ ਤਾਂ ਨਾਲ ਦੀਆਂ ਨੇ। ਉਹ ਇੰਡੀਕੇਟਰ ਥੋੜ੍ਹੇ ਸੀਸੇ ਉਹ ਹੋਏ ਵੇ ਤੀ, ਗੰਧਲੇ ਜਿਹੇ ਥੋੜ੍ਹੇ ਜਿਹੇ ਭੱਦੇ ਜਿਹੇ ਹੋਏ ਵੇ ਸੀ ਮਹਿੰਦਰਾ ਦਾ। ਹਾਂ।
ਖੰਨੇ ਸਾਫ਼ ਕਰਦੇ ਨੇ।
ਨਾ, ਆਪਾਂ ਨੇ ਇੰਡੀਕੇਟਰ ਨਵੇਂ ਲਾਤੇ।
ਨਿਕਲਿਆ ਹੀ ਬਾਹਰ।
ਚਲੋ ਚੱਲ, ਮੈਂ ਹੁਣ ਕਸ ਕਸਾਈ ਜਿਹੜਾ ਰਹਿ ਗਿਆ ਰੇਡੀਏਟਰ ਆਪੀ ਕਰ ਲੂੰ।
ਨਿਕਲੇ ਆ।
ਓਕੇ ਕਿ ਕਸਾ ਕੇ ਜਾਓਗੇ?
ਅੱਜ ਲਈ ਇਹਨੇ ਵਿਚਾਰੇ ਨੇ ਰੋਟੀ ਖਾਣੀ ਆ ਕੇ।
ਚੱਲ। ਚਾਹ ਪਿਲਾ ਨਾ, ਚਾਹ ਮੰਗਾਵਾਂ?
ਨਾ, ਚਾਹ ਚਾਹ ਨਹੀਂ ਪੀਂਦਾ।
ਬਾਈ ਪੰਪ ਕੱਸਤਾ ਆਪਾਂ ਨੇ, ਇੰਜਣ ਦਾ ਕੰਮ ਕਰਤਾ ਰੈਡੀ। ਤੇ ਅੰਕਲ ਨੇ ਸਾਡੇ ਇਹ ਅਮਲੋਹ ਤੋਂ, ਪੰਪਾਂ ਦਾ ਕੰਮ ਇਹੀ ਕਰਦੇ ਨੇ।
ਆਲ ਕੰਬਾਈਨ।
ਅੰਕਲ, ਪੰਪ ਨੂੰ ਫਿਰ ਕੀ ਹੋਇਆ ਵਾ ਸੀ, ਕੀ ਚੱਕਰ ਸੀ?
ਐਡਜਸਟਮੈਂਟ ਸੈੱਟ ਕਰਤਾ।
ਅੱਛਾ ਅੱਛਾ।
ਓਕੇ ਹੋ ਗਿਆ ਜੀ।
ਠੀਕ ਹੈ।
ਥੋੜਾ ਜਿਹਾ ਨੁਕਸ ਜਿਹਾ ਕੱਢਤਾ, ਐਵਰੇਜ ਬਾਜੂ।
ਇਹ ਝੂਟੇ ਦੇ ਕੇ।
ਠੀਕ ਹੈ।
ਖਿਚਾਈ ਤਾਂ ਹੁਣ ਤੈਨੂੰ ਪਤਾ ਹੀ ਬਹੁਤ ਕਰਦਾ ਹੈ।
ਹਾਂ, ਖਿਚਾਈ ਤਾਂ ਬਹੁਤ ਕਰਦਾ ਸੀ ਅੰਕਲ।
ਥੋੜਾ ਐਵਰੇਜ ਦਾ ਚੱਕਰ ਸੀਗਾ, ਹੋ ਗਿਆ ਠੀਕ।
ਠੀਕ ਹੈ।